ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੇ? ਠੀਕ ਠਾਕ? ਹੋਰ ਸੁਣਾਓ, ਸਭ ਰਾਜੀ ਬਾਜੀ ਜੀ? ਜੀ ਆਪਣੀ ਇਹ ਗੱਡੀ ਥੋੜਾ ਜਿਹਾ ਮਿਸਫਾਇਰ ਕਰਦੀ ਆ, ਅੱਜ ਇਹਦੀ ਕਰਾਂਗੇ ਆਪਾਂ ਰਿਪੇਅਰ। ਤੇ ਆਜੋ ਤੁਹਾਨੂੰ ਵੀ ਨਾਲ ਦੱਸਦੇ ਆ ਕਿ ਤੁਹਾਡੀ ਗੱਡੀ ਘਰੇ ਇਦਾਂ ਪ੍ਰੋਬਲਮ ਤੇ ਤੁਸੀਂ ਘਰੇ ਹੀ ਇਹਨੂੰ ਠੀਕ ਕਰ ਸਕਦੇ ਹੋ। ਬਣੇ ਰਹੋ ਸਾਰੇ ਜਣੇ ਵੀਡੀਓ ਨਾਲ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਇਹਨੂੰ ਆਪਾਂ ਖੋਲਾਂਗੇ, ਖੋਲ ਕੇ ਸਾਰਾ ਸਫਾਈ ਕਰਾਂਗੇ, ਚੈੱਕ ਕਰਾਂਗੇ ਵੀ ਕੀ ਪ੍ਰੋਬਲਮ ਆ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਨਾਲ। ਹਾਂਜੀ, ਇਹ ਹੁਣ ਆਪਾਂ ਜੀ ਇਹਨੂੰ ਖੋਲਾਂਗੇ, ਖੋਲ ਕੇ ਤੇ ਦੇਖਦੇ ਆ ਕੀ ਪ੍ਰੋਬਲਮ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਇਹ ਨਾ ਥੋੜੇ ਬਹੁਤੇ ਕੰਮ ਘਰੇ ਹੀ ਕਰਨੇ ਪੈਂਦੇ ਆ ਯੂਕੇ ਜਾਣ ਕੇ, ਉੱਦਾਂ ਰਿਪੇਅਰ ਖਰਚੇ ਬਹੁਤ ਜ਼ਿਆਦੇ ਆ। ਵਰਕਸ਼ਾਪ 'ਚ ਗੱਡੀ ਇੱਕ ਵਾਰੀ ਲੈ ਜਾਓ, ਤੀਹ ਚਾਲੀ ਪਾਉਂਡ ਤੁਹਾਡੇ ਆਰਾਮ ਨਾਲ ਬਿੱਲ ਬਣ ਜਾਂਦਾ। ਉਹਦੇ ਨਾਲੋਂ ਇਹ ਵਾ ਵੀ ਘਰੇ ਥੋੜੀ ਬਹੁਤੀ ਕੋਸ਼ਿਸ਼ ਕਰਨੀ ਜ਼ਰੂਰੀ ਆ। ਆ ਚੱਲ ਵੀ ਆ ਜਾ ਬਾਹਰ। ਅੱਛਾ, ਲਓ ਜੀ, ਇੱਕ ਪਾਰਟ ਓਪਨ ਹੋ ਗਿਆ ਆਪਣਾ। ਹੁਣ ਜੀ ਆਪਾਂ ਇਹਨੂੰ ਕਰਾਂਗੇ ਓਪਨ, ਇਹ ਵੀ ਨਾਲ ਖੋਲਾਂਗੇ, ਸਾਰਾ ਇੱਕ ਵਾਰੀ ਕੰਮ ਕਰਾਂਗੇ ਤਾਂ ਅੱਜ ਕੰਪਲੀਟ। ਜੀ ਇਹ ਆਪਣਾ ਜੀ ਕਵਰ ਹੋ ਗਿਆ ਪੂਰਾ ਓਪਨ, ਇਹਨੂੰ ਹੁਣ ਆਪਾਂ ਲਾ ਦਾਂਗੇ ਨਾਲੋਂ। ਲਓ ਜੀ ਕੈਮਰਾਮੈਨ ਜੀ, ਵਿਖਾਓ ਇੱਕ ਵਾਰੀ ਚੰਗੀ ਤਰ੍ਹਾਂ। ਆ ਲਓ ਜੀ, ਆ ਕਰਤਾ ਆਪਾਂ ਓਪਨ, ਇਹਨੂੰ ਕਰਾਂਗੇ ਚੈੱਕ ਹੁਣ ਕੀ ਫਾਲਟ ਆ। ਇਹਨੂੰ ਰੱਖ ਦਈਏ ਹੁਣ ਆਪਾਂ ਇੱਧਰ। ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਫਾਈ ਕਰ ਲਓ, ਸਫਾਈ ਕਿਉਂਕਿ ਤੇਲ ਤੂਲ ਨਾ ਕਾਫੀ ਬਾਹਰ ਨਿਕਲਿਆ ਹੁੰਦਾ ਵਾ। ਮੈਂ ਇੱਕ ਵਾਰੀ ਐਨ ਕਲੀਨ ਕਰਕੇ ਫਿਰ ਦੇਖਦੇ ਆਂ ਵੀ ਕੀ ਫਾਲਟ ਆ ਤੇ ਕੀ ਗੱਲ ਆ, ਕਿਉਂ ਇਦਾਂ ਕਰਦੀ ਆ ਇਹ। ਇਹਦੇ ਨਾਲ ਕਰਾਂਗੇ ਗੱਲਬਾਤ ਆਪਾਂ ਵੀ ਇਦਾਂ ਨਾ ਕਰ ਸਾਡੇ ਨਾਲ। ਪਲੱਗ ਵੀ ਖੋਲ ਕੇ ਸਾਫ਼ ਕਰਦੇ ਆ ਇੱਕ ਵਾਰੀ, ਕਿਉਂਕਿ ਪੈਟਰੋਲ ਗੱਡੀ ਆ ਤੇ ਪਲੱਗ ਦੀ ਇਹ ਕਵਰ 'ਚ ਵੈਸੇ ਨਾ ਪ੍ਰੋਬਲਮ ਐਸ ਕਵਰ 'ਚ ਆ, ਇਹਦੇ ਇੱਥੇ ਲੱਗੀ ਹੁੰਦੀ ਆ ਜਾਲੀ, ਇੱਥੋਂ ਜਿੰਨੀ ਗਾਰ ਗੂਰ ਬਣਦੀ ਸਾਰੀ ਉਹ ਜਾਲੀ ਕਵਰ ਕਰ ਲੈਂਦੀ। ਹੁਣ ਇਹ ਉਹ ਪੈਪਾਂ ਦੇ ਵਿੱਚ ਜਾਈ ਜਾਂਦੀ, ਇਹ ਜਿਹੜੀਆਂ ਪੈਪਾਂ ਨਾ ਇਹਨਾਂ 'ਚ ਜਾਣ ਡਈ ਆ, ਤਾਂ ਕਰਕੇ ਮਿਸਫਾਇਰ ਕਰਨ ਡਈ ਗੱਡੀ। ਹੁਣ ਆਹ ਕਵਰ ਕਰ ਦਿੰਨੇ ਆਰਡਰ ਆਰਡਰ ਕਰ ਦਿੰਨੇ ਆ ਤੇ ਦੋ ਚਾਰ ਦਿਨ ਚ ਆ ਜਾਊਗਾ ਤੇ ਨਵਾਂ ਫਿੱਟ ਕਰ ਦਾਂਗੇ। ਹੁਣ ਇਹਨੂੰ ਸਾਫ਼ ਕਰਕੇ ਲਾ ਦਿੰਨੇ ਆ ਕੰਮ ਚਲਾਉਣ ਲਈ। ਇਹ ਕਵਰ ਦਾ ਹੀ ਮੇਨ ਕੰਮ, ਇਹ 'ਚ ਸਾਰੇ ਫਿਲਟਰ ਲੱਗੇ ਹੁੰਦੇ ਆ, ਫਿਲਟਰ ਉਹ ਬੰਦ ਹੋ ਗਿਆ ਬਿਲਕੁਲ, ਤੇ ਤਾਂ ਕਰਕੇ ਮਿਸਫਾਇਰ ਕਰਨ ਡਈ ਗੱਡੀ। ਤੇ ਹਟ ਜੂਗੀ ਇੱਦਾਂ। ਪਲੱਗ ਵੀ ਖੋਲੇ ਆ, ਪਲੱਗ ਖੋਲ ਕੇ ਰੱਖੇ ਆ ਥੱਲੇ, ਇਹ ਵੀ ਆਪਾਂ ਹੁਣ ਸਾਫ਼ ਕਰਕੇ ਤੇ ਲਾ ਦਿੰਨੇ ਆ। ਇੱਕ ਜੀ ਇਹਦੇ ਇਹ ਫਾਲਟ ਆ, ਇਹ ਮੈਂ ਲਾ ਦਿੱਤਾ ਵਾ, ਇਹ ਤੋਂ ਬਿਨਾਂ ਹੀ ਚਲਾਵਾਂਗੇ ਹੁਣ ਆਪਾਂ ਗੱਡੀ। ਇਹ ਇਹਦਾ ਸੈਂਸਰ ਆ ਜਿਹੜਾ ਇੱਥੇ ਲੱਗਾ ਹੁੰਦਾ ਨਾ, ਇਹ ਵਾਲਾ ਸੈਂਸਰ ਇਹਦਾ ਖਰਾਬ ਹੋ ਗਿਆ ਵਾ। ਤੇ ਇਹ ਜਦੋਂ ਆਪਾਂ ਇਹ 'ਚ ਲਾਉਂਦੇ ਆ ਤੇ ਗੱਡੀ ਥੋੜਾ ਮਿਸਫਾਇਰ ਕਰਦੀ। ਇਹਨੂੰ ਹੁਣ ਆਪ- ਆਪਾਂ ਓਪਨ ਹੀ ਰਹਿਣ ਦਾਂਗੇ। ਇੱਕ ਆਪਾਂ ਇਹ ਨਵਾਂ ਪਾਵਾਂਗੇ ਤੇ ਇੱਕ ਆਪਣਾ ਉਹ ਜਿਹੜਾ ਪਾਰਟਸ ਆ, ਆਹ ਵਾਲਾ ਆਹ ਵਾਲਾ ਨਵਾਂ ਪਾਵਾਂਗੇ। ਇਹ ਦੋਨੇ ਹੀ ਆਰਡਰ ਕਰ ਦਿੰਨੇ ਆ, ਆਰਡਰ ਕਰਕੇ ਦੋਨੇ ਪਾ ਦਾਂਗੇ ਤੇ ਆਪਣੀ ਗੱਡੀ ਫੇਰ ਬਿਲਕੁਲ ਓਕੇ। ਇਹ ਜੀ ਪਲੱਗ ਕਰ ਦੋ ਇਹਦੇ ਵਿੱਚ ਫਿੱਟ, ਆਰਾਮ ਨਾਲ ਇਹਨਾਂ ਨੂੰ ਫਿੱਟ ਕਰ ਦਿੰਨੇ ਆ। ਚਾਰ ਲੱਗਣੇ ਇਹਦੇ ਵਿੱਚ, ਚੌਵੇਂ ਲਾ ਕੇ ਫਿਰ ਉੱਪਰ ਹਾਂ ਫਿੱਟ ਕਰਕੇ ਤੇ ਕਰਦੇ ਆ ਸਟਾਰਟ, ਦੇਖਦੇ ਆ ਕੀ ਕਰਦੀ ਆ। ਬਾਕੀ ਹੌਲੀ ਹੌਲੀ ਇਦਾਂ ਮਾੜੇ ਮੋਟੇ ਕੰਮ ਇਹਨਾਂ ਦੇ ਕਰਦੇ ਕੁਰਦੇ ਰਹੀਦਾ ਵਾ, ਇੱਕ ਤੇ ਜਾਚ ਆ ਜਾਂਦੀ ਆ, ਨਾਲੇ ਟਾਈਮ ਪਾਸ ਹੋ ਜਾਂਦਾ ਵਾ। ਲਓ ਜੀ, ਆਪਾਂ ਇਹਨੂੰ ਕਰ ਦਿੰਨੇ ਆ ਫਿੱਟ। ਫਿੱਟ ਕਰਕੇ ਤੇ ਦੇਖਦੇ ਆ ਕੀ ਮਾਹੌਲ ਆ। ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਨਹੀਂ ਤੇ ਕਿਤੇ ਬਾਹਰ ਬੂਰ ਰਹਿ ਗਿਆ ਤਾਂ ਤੇਲ ਲੀਕ ਹੋਣ ਲੱਗ ਜਾਂਦਾ ਫਿਰ। ਇਹਨਾਂ ਨੂੰ ਹੁਣ ਆਪਾਂ ਕਰ ਦਿਆਂਗੇ ਟਾਈਟ। ਇਹ ਵਾ ਕਿ ਕਰਨੇ ਥੋੜੇ ਹਿਸਾਬ ਨਾਲ ਹੀ ਆ, ਬਹੁਤੇ ਜ਼ਿਆਦੇ ਵੀ ਟਾਈਟ ਨਹੀਂ ਕਰਨੇ, ਉਹ ਨਾ ਹੋਵੇ ਵੀ ਇਹ ਟੁੱਟ ਹੀ ਜਾਵੇ ਬੋਲਟ। ਮੇਰੇ ਕੋਲ ਇੱਕ ਟੁੱਟ ਗਿਆ ਵਾ, ਇਹ ਵਾਲਾ ਜਿਹੜਾ ਮੇਰੇ ਕੋਲ ਇਹ ਟੁੱਟ ਗਿਆ ਵਾ, ਬੜੀ ਮੁਸ਼ਕਲ ਨਾਲ ਵਿੱਚੋਂ ਫਿਰ ਕੱਢਿਆ ਉਹਨੂੰ। ਥੋੜਾ ਜਿਹਾ ਹਿਸਾਬ ਨਾਲ ਹੀ, ਜ਼ਿਆਦਾ ਜ਼ੋਰ ਨਹੀਂ ਲਾਉਣਾ, ਥੋੜੇ ਹਿਸਾਬ ਨਾਲ। ਢਿੱਲੇ ਨਾ ਰਹਿਣ, ਢਿੱਲੇ ਰਹਿਣਗੇ ਤੇ ਤੇਲ ਲੀਕ ਹੋਊਗਾ, ਜ਼ਿਆਦਾ ਕੱਸ ਦੋਗੇ ਤੇ ਟੁੱਟ ਜੂਗਾ। ਮਤਲਬ ਹਿਸਾਬ ਨਾਲ ਹੀ, ਨਾ ਢਿੱਲੇ ਰਹਿਣ ਤੇ ਨਾ ਬਹੁਤੇ ਟਾਈਟ ਹੋਣ, ਹਿਸਾਬ ਜਿਹੇ ਵਾਲੇ ਕੱਸ ਦਿਓ। ਆਹ ਵਾਲਾ ਜੀ ਕਰੋ ਹੁਣ ਪਲੱਗ ਦੇ ਉੱਪਰ ਫਿੱਟ। ਮੇਨ ਕੰਮ ਇਹਦਾ ਹੀ ਆ, ਇਹਨੂੰ ਚੰਗੀ ਤਰ੍ਹਾਂ ਨੱਪ ਕੇ ਤੇ ਇਹਨੂੰ ਕਰ ਦੋ ਫਿੱਟ। ਆਪਣਾ ਜੀ ਸਾਰਾ ਸਿਸਟਮ ਹੋ ਗਿਆ ਕੰਪਲੀਟ। ਬਸ ਇਹਨੂੰ ਪਲੱਗ ਨੂੰ ਲਾ ਕੇ ਤੇ ਸਾਫ਼ ਕਰ ਲਈਏ ਥੋੜਾ, ਇਹਨੂੰ ਕਰ ਦੋ ਫਿੱਟ। ਲਓ ਜੀ, ਇਹ ਫਿੱਟ ਹੋ ਗਿਆ। ਆਹ ਵੇਖੋ, ਆਪਣਾ ਇੱਥੋਂ ਇਹ ਬੋਲਟ ਟੁੱਟ ਗਿਆ, ਇਹ ਜ਼ਿਆਦਾ ਟਾਈਟ ਕੀਤਾ ਗਿਆ ਸੀ ਤੇ ਟੁੱਟ ਗਿਆ ਵਾ। ਇਸ ਕਰਕੇ ਤੁਸੀਂ ਨਾ ਜ਼ਿਆਦਾ ਟਾਈਟ ਕਰਿਓ, ਕਿਉਂਕਿ ਮੈਂ ਤੇ ਚਲੋ ਅੱਜ ਚੇਂਜ ਹੀ ਕਰਨਾ ਵਾ ਸਾਰਾ ਹੀ, ਤੇ ਕੋਈ ਐਡਾ ਮਸਲਾ ਨਹੀਂ। ਤੇ ਜੇ ਤੁਸੀਂ ਤੋੜ ਲਿਆ ਤੇ ਫਿਰ ਤੁਹਾਨੂੰ ਵੀ ਕਰਨਾ ਪੈਣਾ ਜੇ, ਜਾਂ ਨਟ ਅਲੱਗ ਲੈ ਕੇ ਲਾਉਣਾ ਪੈਣਾ। ਤੇ ਇਸ ਕਰਕੇ ਥੋੜਾ ਖਿਆਲ ਨਾਲ ਖੋਲਣਾ ਇਹਨੂੰ। ਉਹ ਪੈਪਾਂ ਨੂੰ ਪ੍ਰੋਪਰ ਇੱਥੇ ਕਰ ਦੋ ਫਿੱਟ।
ਫਿੱਟ ਕਰਕੇ ਤੇ ਮਾਰੋ ਸਲਫ। ਚਲੋ ਮਨਤੇਕ ਜੀ, ਮਾਰੋ ਸਲਫ। ਗੱਡੀ ਮਨਤੇਕ ਸਿੰਘ ਕਰੂਗਾ ਗੱਡੀ ਸਟਾਰਟ। ਚਲੋ ਮਾਰੋ ਸਲਫ, ਅੱਗੇ ਨੂੰ ਅੱਗੇ ਨੂੰ ਘੁਮਾ ਦਿਓ ਇਹਨੂੰ ਪੁ- ਦੂਜੇ, ਹਾਂ ਘੁਮਾ ਦਿਓ, ਘੁਮਾ ਦੇ। ਉਹ ਦੋ ਹੱਥ ਨਾਲ ਪੁੱਤ, ਇੱਥੇ ਕਰਕੇ ਬਸ। ਇਹ ਹੁਣ ਮਾਰ, ਹੁਣ ਘੁਮਾ, ਹੁਣ ਘੁੰਮ ਜਾਣੇ। ਬਸ ਛੱਡ ਦੇ, ਛੱਡ ਦੇ, ਛੱਡ ਦੇ। ਗੱਡੀ ਹੋ ਗਈ ਆ ਜੀ ਆਪਣੀ ਸਟਾਰਟ, ਬਿਲਕੁਲ ਓਕੇ। ਤੇ ਇਧਰੋਂ ਵੀ ਹੁਣ ਤੁਹਾਨੂੰ ਆਵਾਜ਼ ਸੁਣਾ ਦਿੰਨੇ ਆ। ਲਓ ਜੀ, ਕਰੋ ਚੈੱਕ, ਕਿਤੇ ਤੇਲ ਲੀਕ ਨਹੀਂ, ਬਿਲਕੁਲ ਓਕੇ। ਹਾਂਜੀ, ਲਓ ਜੀ, ਗੱਡੀ ਬਿਲਕੁਲ ਓਕੇ ਹੋ ਗਈ ਆਪਣੀ, ਸਫਾਈ ਕਰਤੀ ਆ। ਜਿੱਥੇ ਜਿੱਥੇ ਤੇਲ ਮਾੜਾ ਮੋਟਾ ਲੱਗਿਆ ਸੀ, ਡੁੱਲਿਆ ਸੀ, ਕਵਰ ਕੁਵਰ ਲਾ ਕੇ ਐਂ ਕਰਕੇ ਸਫਾਈ, ਤੇ ਅੱਗੇ ਰਿਜ਼ਲਟ ਤੁਹਾਨੂੰ ਵਿਖਾਵਾਂਗੇ ਕੀ ਆ ਪ੍ਰੋਪਰ। ਠੀਕ ਆ ਜੀ, ਇਹਨੂੰ ਇੱਕ ਵਾਰੀ ਹੁਣ ਤੇਲ ਤੂਲ ਲੱਥ ਜੂਗਾ, ਸਫਾਈ ਕਰ ਦਿੰਨੇ ਆ। ਸਫਾਈ ਹੋਈ ਹੋਊਗੀ ਤੇ ਤੇਲ ਜੰਮੂਗਾ ਨਹੀਂ। ਇੱਥੇ ਹੁਣ ਆਪਾਂ ਲਾਉਂਦੇ ਆ ਜੁਗਾੜ। ਹੁਣ ਇਹ ਨਾ ਕਿਉਂ ਵੀ ਇਹ ਤੇ ਦੰਦਾਂ ਵਾਲਾ ਸੀ, ਇਹ ਦੰਦ ਵੀ ਚਮਕਾਉਂਦਾ ਵਾ ਤੇ ਗੱਡੀਆਂ ਦੇ ਇੰਜਣ ਵੀ ਚਮਕਾਉਂਦਾ ਵਾ। ਲਓ ਜੀ, ਬਣਦੀ ਗੱਲ ਮਨਤੇਕ ਸਿੰਘ, ਵੇਖ ਆਉਂਦੀ ਸਫਾਈ।
ਹਮ। ਸਮੈਲ ਬਹੁਤ ਚੰਗੀ ਆ।
ਸਮੈਲ ਵਧੀਆ ਨਾ। ਇਹਦੇ ਕੋਲ ਆਪਾਂ ਸਾਰੇ ਕੰਮ ਲੈਣੇ, ਦੰਦ ਵੀ ਸਾਫ਼ ਕਰੋ ਤੇ ਆ ਵੀ ਇਸ ਕੰਮ ਕਰੋ। ਇਹਦੇ ਨਾਲ ਇਹ ਕਿ ਚਲੋ ਥੋੜਾ ਸਾਫ਼ ਸੁਥਰਾ ਜਿਹਾ ਹੋ ਜਾਊਗਾ ਕੰਮ। ਲਓ ਜੀ, ਗੱਡੀ ਵੀ ਸਾਫ਼ ਕਰਤੀ ਹੈ, ਬਹੁਤ ਦਿਨ ਹੋ ਗਏ ਕਦੇ ਸਾਫ਼ ਹੀ ਨਹੀਂ ਕੀਤੀ, ਟਾਈਮ ਨਹੀਂ ਲੱਗਦਾ। ਇੱਦਾਂ ਹੀ ਬਸ ਲੈ ਕੇ ਤੁਰ ਪਈਦਾ ਜਿੱਥੇ ਜਾਣਾ। ਅੱਜ ਧੁੱਪ ਲੱਗੀ ਆ ਬਹੁਤ ਵਧੀਆ, ਤੇ ਅਸੀਂ ਕਿਹਾ ਚਲੋ ਇਹਨੂੰ ਵੀ ਵਿਚਾਰੀ ਨੂੰ ਮੂੰਹ ਮਾਂਹ ਧੋ ਦਈਏ। ਤੇ ਚਲੋ ਜੀ, ਠੀਕ ਆ, ਵੇਖੋ ਸਾਰੇ ਜਾਣੇ ਵੀਡੀਓ। ਬਾਏ ਬਾਏ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।